ਈਅਰ। ਮੁੰਡੇ ਨਹੀਂ ਓ ਫੇਕ ਯਾਰਾ, ਆਪਾਂ ਰੀਅਲ। ਦੇਖ ਜਨਤਾ ਵਿੱਚ ਰੱਖਿਆ ਏ ਫੀਅਰ। ਮੁੰਡੇ ਨਹੀਂ ਓ ਫੇਕ ਯਾਰਾ, ਆਪਾਂ ਰੀਅਲ। ਦੇਖ ਜਨਤਾ ਵਿੱਚ ਰੱਖਿਆ ਏ ਫੀਅਰ। ਮੁੰਡੇ ਨਹੀਂ ਓ ਫੇਕ।
ਹੈਲੋ ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ DESI DIFFERENCE channel 'ਚ ਬਹੁਤ ਬਹੁਤ। ਤਾਂ ਅੱਜ ਆਪਾਂ ਗੱਲ ਕਰਦੇ ਹਾਂ Elly Mangat ਦੇ ਗਾਣੇ ਦੀ, ਤਾਂ ਕਿ ਪਹਿਲਾਂ ਵੀ ਨਵੀਆਂ ਨਵੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਨੇ, ਪਰ ਹੁਣ ਸਿੱਧਾ ਚੈਲੰਜ ਕੀਤਾ Elly Mangat ਨੂੰ Live ਹੋ ਕੇ। ਰੰਧਾਵਾ ਨੇ ਸਿੱਧਾ ਚੈਲੰਜ ਕੀਤਾ Live ਹੋ ਕੇ। ਤਾਂ ਆਓ ਸੁਣਦੇ ਹਾਂ ਸਾਰੀ ਗੱਲਬਾਤ, ਰੰਧਾਵਾ ਕੀ ਕਹਿੰਦਾ ਹੈ Elly Mangat ਨੂੰ Live ਹੋ ਕੇ। ਤਾਂ ਆਓ ਦੇਖਦੇ ਹਾਂ, ਝਲਕ ਮਾਰਦੇ ਹਾਂ ਉਸ ਵੀਡੀਓ ਦੇ ਵੱਲ।
ਮੇਰੇ ਤਾਂ ਯਾਰ ਕੀੜਾ ਆ ਗਿਆ, ਮੈਂ ਤਾਂ ਇਹ ਕੰਮ ਦੱਬਣਾ। ਲਾ ਆਜੋ ਗੱਲ ਬਈ ਆਪਾਂ Elly Mangat ਤੇ ਬੈਂਸ ਦੀ ਕਰਦੇ ਆ। ਉਹ ਕਹਿੰਦੇ ਹੁੰਦੇ ਆ ਨਾ, ਉਹ ਕਹਿੰਦੇ ਹੁੰਦੇ ਆ, ਕਹਿੰਦੇ ਵੀ ਲੁੱਚੇ ਨੂੰ ਲੰਡਾ ਸੌ ਗੋਹ ਤੋਂ ਟੱਕਰਦਾ। ਉਹ ਕੈਲੀਫੋਰਨੀਆ ਵਾਲੀ ਕਿੰਨਾ ਗਲਤ ਬੋਲਦੀ ਆ ਬੈਂਸ ਜੀ, ਉਹ ਵੀ Elly Mangat ਨਾਲ ਰਲ ਗਈ। ਲਾ ਵੀਰੋ Elly Mangat ਤੇ ਗੱਲ ਕਰਦੇ ਆ। Elly Mangat ਦੀ ਹੁਣ ਜਿਹੜਾ ਗਾਣਾ ਆਇਆ, ਕਿੰਨੀ ਗੰਦੀ ਵੀਡੀਓ ਬਣਾਈ ਆ ਪ੍ਰਧਾਨ ਨੇ, ਇੰਨੀ ਗੰਦੀ ਵੀਡੀਓ ਬਣਾਈ ਆ, ਕੁੜੀਆਂ ਦੇਖੋ ਕਿਵੇਂ ਨੱਚੀ ਜਾਂਦੀਆਂ। ਜੇ ਤੈਨੇ ਇੰਨਾ ਕੀੜਾ ਹੈਗਾ, ਪਿੰਡ 'ਚ ਲਿਆ ਉਹ ਕੁੜੀਆਂ ਨੂੰ, ਕਿੰਨਾ ਤੂੰ ਗੰਦ ਪਾਤਾ, ਤੇਰੇ ਰਿਸ਼ਤੇਦਾਰ ਤੈਨੂੰ ਦੇਖਣਗੇ ਨਹੀਂ? ਤੁਹਾਡੇ ਕੋਈ ਧੀਆਂ ਭੈਣਾਂ ਜਾਂ ਕਿਤੇ ਤੁਹਾਡੀਆਂ ਕੋਈ ਰਿਸ਼ਤੇਦਾਰ 'ਚ ਮਾਮੇ ਦੀ ਕੁੜੀ, ਚਾਚੇ ਦੀ ਕੁੜੀ ਕੋਈ ਹੈ ਨਹੀਂ? Elly Mangat ਨੂੰ ਮੈਂ ਕਹਿਣਾ ਚਾਹੁੰਦਾ ਵੀ ਕੀ ਗੰਦ ਪਾ ਰੱਖਿਆ ਯਾਰ, ਤੇਰੇ ਰਿਸ਼ਤੇਦਾਰ ਤੇਰੇ ਤੇ ਖੁਸ਼ ਹੋਣਗੇ ਵੀ ਭਾਈ ਇਹਦਾ ਗਾਣਾ ਆਉਂਦਾ ਦੇਖ ਲਈਏ? ਕਮਾਲ ਆ ਤੇਰੀ। ਇੱਕ ਹੁਣ ਰਹਿੰਦੀ ਖੁੰਦੀ ਕੈਲੀਫੋਰਨੀਆ ਵਾਲੀ ਬੈਂਸ ਰਲ ਗਈ, ਸਿੱਧੀਆਂ ਗਾਲਾਂ ਉਹ ਕੱਢਦੀ ਆ। ਉਹ ਤੇ Elly Mangat ਜਮਾ ਇਕੱਠੇ ਹੋ ਕੇ ਕਰਤੇ ਕਾਂ। ਜਾਂ ਵੀਡੀਓ ਦੇਖੋ Elly Mangat ਦੀ, ਕਿੰਨਾ ਗੰਦ ਪਾਇਆ ਯਾਰ, ਜਿਵੇਂ ਉਹ ਦੂਜੀਆਂ ਵੀਡੀਓ ਹੁੰਦੀਆਂ ਐ, ਕੁੜੀਆਂ ਸਾਰੇ ਕੱਪੜੇ ਲਹਾਈ ਫਿਰਦਾ ਕੁੜੀਆਂ ਤੋਂ। ਯਾਰ ਕੋਈ ਗੱਲ ਆ ਤੇਰੀ ਇਹ? ਉਹ ਤੂੰ ਦੇਖ ਕੇ ਚੱਲ ਪਾ, ਲੋਕਾਂ ਨੂੰ ਚੰਗਾ ਸੱਭਿਆਚਾਰ ਦੇ ਦੇ। ਕੀ ਕਰੀ ਜਾਂਦਾ ਯਾਰ ਤੂੰ? ਜੇ ਤੇਰਾ ਗਾਣਾ ਚਲਾ ਕੇ ਤੂੰ ਕਰਨਾ ਕੀ ਹੈ? ਤੈਨੂੰ ਕਿੱਧਰ ਚੱਲ, ਤੈਨੂੰ ਐਂ ਲੱਗਦਾ ਵੀ ਗਾਣਾ ਚਲਾ ਕੇ ਮੈਨੂੰ ਪੈਸੇ ਬਣਦੇ। ਸਾਰਾ ਕੁਝ ਪੈਸਾ ਤਾਂ ਨਹੀਂ ਹੁੰਦਾ, ਹੋਰ ਵੀ ਕੁਝ ਹੁੰਦਾ, ਆਪਣੀਆਂ ਰਿਸ਼ਤੇਦਾਰੀਆਂ ਵੀ ਹੈਗੀਆਂ, ਆਪਣੀਆਂ ਜ਼ਮੀਰਾਂ ਵੀ ਹੈਗੀਆਂ। ਜਸਪ੍ਰੀਤ ਭੁੱਲਰ ਦੇਖਦਾ ਬਾਈ, ਕੈਲੀਫੋਰਨੀਆ ਟਰੱਕਾਂ ਵਾਲਾ ਮੁੰਡਾ ਜਸਪ੍ਰੀਤ ਭੁੱਲਰ ਆਪਣਾ ਯਾਰ ਆ ਪੱਕਾ, ਕੈਲੀਫੋਰਨੀਆ ਅਮਰੀਕਾ ਤੋਂ ਟਰੱਕਾਂ ਵਾਲਾ ਮੁੰਡਾ। ਠੀਕ ਹੈ ਬਾਈ ਜਸਪ੍ਰੀਤ ਭੁੱਲਰ, ਕੀ ਹਾਲ ਆ? ਤੇ ਗੱਲ ਇਹ ਆ ਵੀਰੋ, ਮੈਂ ਕੋਈ ਕੰਟਰੋਵਰਸੀ ਨਾਲ ਮਸ਼ਹੂਰੀ ਨਹੀਂ ਲੈਣੀ, ਮੇਰੇ ਕੋਈ ਸ਼ੋਅ ਨਹੀਂ ਲੱਗਦੇ ਜਾਂ ਮੈਨੂੰ ਪੈਸੇ ਵੱਧ ਬਣਦੇ ਆ, ਪਰ ਮੈਂ ਤਾਂ ਵੀ Elly Mangat ਤੇ ਬੋਲੂ। ਇੰਨੀ ਗੰਦੀ ਵੀਡੀਓ ਕੱਢੀ, ਆਏ ਵਾਰ ਗੰਦਾ ਗਾਣਾ ਕੱਢੂ। ਮੇਰੇ ਨਾਲ ਤਾਂ ਲੜਾਈ ਉਹਦੀ ਤਿੰਨ ਸਾਲਾਂ ਦੀ ਚੱਲਦੀ, ਇਹਦੇ ਨਾਲ ਦੇਖਣਾ ਤੇ ਜੂਤ ਫੇਰਨਾ ਤੇ ਰਿੰਗ ਪਾਉਣ ਵਾਲੇ ਆ।
ਕਮਾਲ ਆ ਤੇਰੀ ਯਾਰ। ਹੁਣ ਇਹ ਵਿੱਚ ਬੰਦੇ ਕਹੀ ਜਾਂਦੇ ਵੀ ਰੰਧਾਵੇ ਦਾ ਗਾਣਾ ਆਉਂਦਾ ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ, ਵੀ ਇਹ ਆਪਦੇ ਗਾਣੇ ਦੀ ਮਸ਼ਹੂਰੀ ਲਈ ਕਰਦਾ। ਉਹ ਗਾਣੇ ਦੇ ਮੇਰੇ ਕੀ ਪੈਸੇ ਲੱਗਦੇ ਆ? ਮੈਨੂੰ ਰਾਈਟਰ ਵੀ ਫ੍ਰੀ ਦਿੰਦੇ ਆ, ਆਪਣੇ ਯਾਰ ਆ ਤਗੜੇ ਤਗੜੇ ਰਾਈਟਰ ਆ। ਹੁਣ ਵਿੱਕੀ ਧਾਲੀਵਾਲ ਨੇ ਦਿੱਤਾ, ਐਡਾ ਤਗੜੇ ਰਾਈਟਰ ਨੇ। ਕੰਪਨੀਆਂ ਮੇਰੇ ਗਾਣੇ ਤੇ ਪੈਸੇ ਲਾਉਂਦੀਆਂ, ਮੈਨੂੰ ਕੀ ਲੋੜ ਆ ਯਾਰ? ਨਾ ਮੈਨੂੰ ਕੋਈ ਸੁਹਾਂ ਤੋਂ ਪੈਸੇ ਮੰਨਦੇ, ਨਾ ਗਾਣੇ, ਨਾ YouTube ਤੋਂ, ਮੈਨੂੰ ਕੋਈ ਚੱਕਰ ਨਹੀਂ। ਮੈਂ ਆਪਦੀ ਮਸ਼ਹੂਰੀ ਲਈ ਡੱਕਾ ਨਹੀਂ ਬੋਲਦਾ, ਕਿਉਂਕਿ ਮੈਨੂੰ ਤਾਂ ਪਹਿਲਾਂ ਹੀ ਸਾਰਾ ਪੰਜਾਬ ਜਾਣਦਾ, ਸਾਰੇ ਦੁਨੀਆ ਜਾਣਦੀ ਆ। ਆਪਾਂ ਤਾਂ ਬਾਈ ਉਹਦੇ ਤੇ ਬੋਲਾਂਗੇ Elly Mangat ਤੇ, ਕਹੇ ਜੀ ਵੀਡੀਓ ਬਣਾਈ ਆ, ਗੰਦ ਪਾ ਛੱਡਿਆ। ਜਦੋਂ ਤੂੰ ਸੱਤ ਅੱਠ ਲੱਖ ਰੁਪਇਆ ਵੀਡੀਓ ਤੇ ਲਾਉਣਾਗਾ, ਕੋਈ ਚੰਗੇ ਬੰਦੇ ਲਿਆ ਵੀਡੀਓ 'ਚ। ਉਹ ਕੁੜੀਆਂ ਨੰਗੀਆਂ ਲਿਆਉਣ ਨੂੰ ਚੰਗੇ ਬੰਦੇ ਲਿਆ, ਵਧੀਆ ਬੰਦੇ ਲਿਆ, ਕੋਈ ਜਿਹੜੇ ਮੈਡਲ ਜਿੱਤਦੇ ਆ, ਕੋਈ ਖਿਡਾਰੀ ਤਕੜੇ ਆ, ਉਹੋ ਜਿਹੇ ਬੰਦੇ ਲਿਆ ਕੇ ਸਮਾਜ ਨੂੰ ਸੇਧ ਦੇ ਦਿਓ। ਦੇਖੋ ਹੁਣ ਸਮਾਜ ਨੂੰ ਸੇਧ ਦਿੰਦਾ ਏ ਭਾਈ ਸਾਹਿਬ। ਨਾਲ ਉਹ ਬੈਂਸ ਲਿਆਂਦੀ ਕੈਲੀਫੋਰਨੀਆ ਵਾਲੀ, ਉਹ ਮਾਂ ਭੈਣ ਦੀਆਂ ਸਿੱਧੀਆਂ ਹੀ ਗਾਲਾਂ ਕੱਢਦੀ ਆ। ਦੋਨੇ ਇਕੱਠੇ ਹੋ ਗਏ, ਲੁੰਡੇ ਨੂੰ ਖੰਡਾ ਸੌ ਕੋਹ ਤੋਂ ਟੱਕਰਦਾ, ਕਮਾਲ ਕਰਤੀ ਜਮਾ। ਦੀਪ ਤਲਵੰਡੀ, ਕੀ ਹਾਲ ਆ ਵੀਰ? ਤੇ ਕਮਲਪ੍ਰੀਤ।
ਤਾਂ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸ਼ੇਅਰ ਕਰਨੇ ਆ। ਤਾਂ ਜਿਨ੍ਹਾਂ ਮੇਰੇ ਸਰੋਤਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ।